Bharat News ਤੇ ਤੁਹਾਡਾ ਸਭ ਦਾ ਬਹੁਤ ਸਵਾਗਤ ਹੈ। ਗੱਲ ਕਰਾਂਗੇ ਅੱਜ ਦੀਆਂ ਵੱਡੀਆਂ ਖਬਰਾਂ ਦੀ। ਸਭ ਤੋਂ ਪਹਿਲੀ ਅਤੇ ਅਹਿਮ ਖਬਰ ਸਾਹਮਣੇ ਆਈ ਹੈ ਖੰਨਾ ਸ਼ਹਿਰ ਦੇ ਪਿੰਡ ਸੋਹੀਆਂ ਤੋਂ। ਸੋਹੀਆਂ ਪਿੰਡ ਦੇ ਵਿੱਚ ਇੱਕ ਔਰਤ ਵੱਲੋਂ ਆਪਣੇ ਆਸ਼ਿਕ ਦੇ ਨਾਲ ਰਲ ਕੇ ਆਪਣੇ ਹੀ ਘਰ ਵਾਲੇ ਦਾ ਕਤਲ ਕਰ ਦਿੱਤਾ ਜਾਂਦਾ ਹੈ। ਸੋਹੀਆਂ ਪਿੰਡ ਦੇ ਵਿੱਚ ਇੱਕ ਬਹਾਦਰ ਸਿੰਘ ਭੋਲਾ ਨਾਮ ਦਾ ਵਿਅਕਤੀ ਮਿੱਟੀ ਦਾ ਕੰਮ ਕਰਦਾ ਸੀ। ਉਸ ਦਾ ਇੱਕ ਦੋਸਤ ਸੀ ਸੁਖਪ੍ਰੀਤ ਸਿੰਘ ਸੁੱਖੀ, ਜੋ ਕਿ ਧਲੇਰ ਪਿੰਡ ਦਾ ਰਹਿਣ ਵਾਲਾ ਸੀ। ਉਹ ਧਲੇਰ ਪਿੰਡ ਦੇ ਵਿਅਕਤੀ ਦੇ ਨਾਲ ਉਸ ਦੀ ਕਾਫੀ ਦੋਸਤੀ ਸੀ, ਤਾਂ ਧਲੇਰ ਪਿੰਡ ਦਾ ਸੁਖਪ੍ਰੀਤ ਸਿੰਘ ਸੁੱਖੀ ਬਹਾਦਰ ਸਿੰਘ ਭੋਲੇ ਦੇ ਘਰੇ ਕਾਫੀ ਆਂਦਾ ਜਾਂਦਾ ਸੀ, ਜਿਸ ਕਾਰਨ ਉਸ ਦੇ ਬਹਾਦਰ ਸਿੰਘ ਭੋਲੇ ਦੀ ਘਰਵਾਲੀ ਨਾਲ ਦੋਸਤੀ ਹੋ ਜਾਂਦੀ ਹੈ ਅਤੇ ਉਹਨਾਂ ਵਿੱਚ ਸੰਬੰਧ ਬਣ ਜਾਂਦੇ ਹਨ। ਬਹਾਦਰ ਸਿੰਘ ਭੋਲਾ ਦੀ ਪਤਨੀ ਜਸਵੀਰ ਕੌਰ ਉਸ ਦੇ ਪਿਆਰ ਵਿੱਚ ਅੰਨ੍ਹੀ ਹੋ ਜਾਂਦੀ ਹੈ ਕਿ ਆਪਣੇ ਹੀ ਘਰ ਵਾਲੇ ਦਾ ਕਤਲ ਕਰ ਦਿੰਦੀ ਹੈ। ਦੇਰ ਰਾਤ ਦੋਨਾਂ ਵੱਲੋਂ ਬਹਾਦਰ ਸਿੰਘ ਭੋਲੇ ਦੇ ਸਿਰ ਦੇ ਵਿੱਚ ਰਾੜਾਂ ਮਾਰੀਆਂ ਜਾਂਦੀਆਂ ਹਨ ਅਤੇ ਜਦੋਂ ਉਸ ਦੀ ਹਾਲਤ ਕਾਫੀ ਗੰਭੀਰ ਹੋ ਜਾਂਦੀ ਹੈ ਤਾਂ ਦੋਨੋਂ ਉੱਥੋਂ ਫਰਾਰ ਹੋ ਜਾਂਦੇ ਹਨ। ਅਜੇ ਤੱਕ ਦੋਨੋਂ ਪੁਲਿਸ ਦੇ ਧੱਕੇ ਨਹੀਂ ਚੜ੍ਹੇ, ਦੋਨੋਂ ਫਰਾਰ ਹਨ। ਇਸ ਦੀ ਸਾਰੀ ਜਾਣਕਾਰੀ ਬਹਾਦਰ ਸਿੰਘ ਭੋਲੇ ਦੇ ਦੋਸਤ ਇੰਦਰਜੀਤ ਤੋਂ ਲੈਂਦੇ ਹਾਂ, ਜੋ ਕਿ ਇੰਦਰਜੀਤ ਉਸ ਸਮੇਂ ਉਹਨਾਂ ਦੇ ਘਰ ਵਿੱਚ ਮੌਜੂਦ ਸੀ। ਇਸ ਤੋਂ ਬਾਅਦ ਵਿੱਚ ਪੁਲਿਸ ਵਾਲਿਆਂ ਤੋਂ ਵੀ, ਸੀਨੀਅਰ ਅਧਿਕਾਰੀਆਂ ਤੋਂ ਇਸ ਕੇਸ ਬਾਰੇ ਤੁਹਾਨੂੰ ਜਾਣੂ ਕਰਾਵਾਂਗੇ।
ਮੈਨੂੰ ਤਾਂ ਜੀ ਸਿੱਧੀ ਗੱਲ ਆ, ਅਸੀਂ ਕੰਮਕਾਰ ਕਰਨੇ ਥੱਕੇ ਹੋਏ ਸੀ ਬੰਦੇ, ਠੀਕ ਆ, ਕੋਈ ਪਤਾ ਨਹੀਂ ਲੱਗਿਆ। ਤੇ ਦੂਜਾ ਮੈਂ ਲੌਬੀ 'ਚ ਪਿਆ ਸੀਗਾ ਤੇ ਉਹਦੀ ਘਰ ਵਾਲੀ ਨੇ ਭਾਈ ਜਿੰਦੇ ਜੁੰਦੇ ਖੋਲੇ ਨੇ, ਕੁਝ ਵੀ ਕੀਤਾ ਹੋਊਗਾ। ਤੇ ਜਦੋਂ ਅੰਦਰ ਉਹਦੇ ਬਾਹਰ ਹੋਏ ਨੇ, ਉਹਦੀ ਆਵਾਜ਼ ਨਿਕਲੀ, ਮੈਨੂੰ ਉਦੋਂ ਪਤਾ ਲੱਗਾ ਜਦੋਂ ਮੈਂ ਦੇਖਿਆ ਤੇ ਉਹ ਮੁੰਡਾ ਮੇਰੇ ਮੂਹਰੇ ਆ ਗਿਆ ਤੇ ਮੈਂ ਮੁੰਡੇ ਨੂੰ ਪਛਾਣ ਲਿਆ। ਉਹਦੇ ਨਾਲ ਮੇਰੀ ਗੱਲਬਾਤ ਵੀ ਹੋਈ ਵੀ ਐਵੇਂ ਐਵੇਂ ਵੀ ਮੈਂ ਫਲਾਨਾ, ਵੀ ਤੂੰ ਚੁੱਪ ਕਰ ਜਾ। ਤੇ ਐਂ ਕਰਕੇ ਫਿਰ ਮੈਨੂੰ ਕਹਿੰਦੇ ਰੌਲਾ ਨਾ ਪਾ, ਤੇ ਮੈਂ ਜਾ ਕੇ ਕੰਧ ਟੱਪ ਕੇ ਮੈਂ ਗਵਾਂਢੀਆਂ ਨੂੰ ਜਾ ਕੇ ਬੁਲਾ ਕੇ ਲੈ ਕੇ ਆਇਆ, ਮੌਜੂਦਾ ਸਰਪੰਚ ਨੂੰ ਬੁਲਾਇਆ ਸੀ ਨੇ। ਤੇ ਫਿਰ ਅਸੀਂ ਮਲੌਦ ਹਸਪੀਟਲ 'ਚ ਲੈ ਗਏ। ਦਾ ਸੀਗਾ ਜੀ, ਸਾਡੇ ਕੋਲ ਵੀਡੀਓ ਵੀ ਆ ਤੇ ਮਲੌਦ ਪੱਟੀਆਂ ਪੁੱਟੀਆਂ ਵੀ ਹੋਈਆਂ ਨੇ ਹਸਪਤਾਲ 'ਚ ਜੀ। ਤੇ ਉਹਨਾਂ ਨੇ ਕੇਸ ਕੂਸ ਵੀ ਕੱਟੇ ਨੇ, ਉੱਥੋਂ ਰੈਫਰ ਕਰਕੇ ਤੋਰਿਆ ਜੀ। ਉਦੋਂ ਜਿਉਂਦਾ ਸੀ ਜਦੋਂ ਰੈਫਰ ਕਰਕੇ ਤੋਰਿਆ। ਤੇ ਗਾਹਾਂ ਲੁਧਿਆਣੇ ਜਾ ਕੇ ਉਹਦੀ ਡੈਥ ਹੋ ਗਈ। ਉਹਦਾ ਨਾਂ ਜੀ ਸੁਖਪ੍ਰੀਤ ਸੁੱਖੀ ਸੀਗਾ ਜੀ, ਧਲੇਰ ਪਿੰਡ ਦਾ ਜੀ। ਉਹ ਜੀ ਪਹਿਲਾਂ ਇਹਨਾਂ ਦਾ ਕੋਈ ਮਿੱਟੀ ਮੁੱਟੀ ਦਾ ਕੰਮ ਪਹਿਲਾਂ ਦੀ ਸਾਂਝ ਕਰੀ ਸੀ, ਮੰਨ ਲਓ ਆਪਸ ਵਿੱਚ ਤਾਲਮੇਲ ਸੀ, ਆਉਣ ਜਾਣ ਸੀ ਇਹਨਾਂ ਦਾ ਆਪਸ 'ਚ, ਮਿਲਵਰਤਨ ਸੀਗਾ। ਪਰ ਸਾਡੇ ਨਾਲ ਤਾਂ ਜਾਣ ਪਹਿਚਾਣ ਉਹ ਬਾਈ ਦੇ ਥਰੂ ਹੋਈ ਸੀਗੀ। ਅਸੀਂ ਤਾਂ ਉਹਨੂੰ ਜਾਣਦੇ ਜੂਣਦੇ ਨਹੀਂ ਸੀਗੇ। ਵੀ ਮੰਨ ਲਓ ਹੁਣ ਤਾਂ ਸਾਡੇ ਨਾਲ ਵੀ ਵਧੀਆ ਜਾਣ ਪਛਾਣ ਹੋ ਗਈ ਸੀ ਇਹਦੇ ਕਰਕੇ।
ਇਹ ਜੀ ਮ੍ਰਿਤਕ ਹੈ ਜਿਹੜਾ ਬਹਾਦਰ ਸਿੰਘ ਐਲੀਅਸ ਭੋਲਾ, ਸਨ of Gurmel Singh, ਇਹਦੀ ਉਮਰ 40 ਸਾਲ ਹੈ। ਇਹ ਸੋਹੀਆਂ ਰਹਿੰਦਾ ਥਾਣਾ ਮਲੌਦ ਦੇ ਵਿੱਚ। ਇਹ ਜਦੋਂ ਸਾਨੂੰ ਇਤਲਾਹ ਮਿਲੀ ਤਾਂ SHO ਔਰ ਮੈਂ ਮੌਕੇ ਤੇ ਪਹੁੰਚੇ। ਇਹਦੀ ਸਿਰ ਦੇ ਉੱਤੇ ਰੌਡ ਰੂਡ ਮਾਰੀ ਹੋਈ ਸੀਗੀ। ਜਦੋਂ ਇਨਵੈਸਟੀਗੇਸ਼ਨ ਤੋਂ ਪਤਾ ਲੱਗਿਆ ਵੀ ਇਹਦੀ ਜਿਹੜੀ ਵਾਈਫ ਹੈ, ਜਸਵੀਰ ਕੌਰ, ਉਹ ਤੇ ਇੱਕ ਇਹਦੀ ਬੇਟੀ ਹੈ 7 ਸਾਲ ਦੀ। ਵਾਈਫ ਹੈ ਜਿਹੜੀ ਉਹਦੀ, ਇਹਦੇ ਨਾਲ ਕੋਈ ਮਿੱਟੀ ਦਾ ਕੰਮ ਕਰਦਾ ਸੀਗਾ ਸੁਖਪ੍ਰੀਤ ਸਿੰਘ son of Jagdev Singh. ਉਹਦੀ ਇਹਦੇ ਨਾਲ ਇੰਟੀਮੇਸ਼ਨ ਹੋ ਗਈ, ਮਤਲਬ ਇਹਦੇ ਨਾਲ ਅਫੇਅਰ ਹੋ ਗਿਆ ਤੇ ਇਹਨੂੰ ਪਤਾ ਲੱਗ ਗਿਆ। ਇਹਨਾਂ ਨੇ ਫਿਰ ਉਸ ਚੀਜ਼ ਦਾ ਇਹਦੇ ਨਾਲ ਸਿਰੇ ਲੋਹੇ ਦੀ ਰਾਡ ਨਾਲ ਇਹਦੇ ਸਿਰ ਤੇ ਮਾਰ ਕੇ ਇਹਦਾ ਮਰਡਰ ਕਰਤਾ ਤੇ ਦੋਹੇ ਉੱਥੋਂ ਸਕਿਪ ਹੋ ਗਏ।
ਪ੍ਰੇਮ, ਜੇ ਆਪਾਂ ਕਹਿ ਦਈਏ, ਮਤਲਬ ਕਿ ਮਰਡਰ ਦਾ ਕਾਰਨ ਪ੍ਰੇਮ ਸੰਬੰਧ ਕਿਹਾ?
ਪ੍ਰੇਮ ਸੰਬੰਧ ਹੈ ਜੀ।
ਠੀਕ ਹੈ। ਇਹਨਾਂ ਵਿੱਚ ਗ੍ਰਿਫਤਾਰੀ ਕਿੰਨੇ ਵਿਅਕਤੀ ਦੀ ਹੋਈ ਹੈ?
ਇਹ ਦੋਨੋਂ ਸਕਿਪ ਆ ਜੀ, ਭੱਜੇ ਹੋਏ ਨੇ।
ਅੱਛਾ ਜੀ।
ਬਾਈ ਨੇਮ ਮੁਕੱਦਮਾ ਦਰਜ ਕਰ ਦਿੱਤਾ ਗਿਆ।
ਠੀਕ ਹੈ।
ਸੀਨੀਅਰ ਅਫਸਰਾਂ ਦੇ ਨੋਟਿਸ ਲਿਆ ਦਿੱਤਾ ਗਿਆ। ਐਫਐਸਐਲ ਟੀਮਾਂ ਬਣਾਤੀਆਂ, ਸਾਰਾ ਇਹਨੂੰ ਜਲਦੀ ਰਾਉਂਡ ਅਪ ਕਰਾਂਗੇ ਇਹਨਾਂ ਨੂੰ।
ਸਰ, ਜਿਹੜਾ ਮ੍ਰਿਤਕ ਹੈ, ਇਹ ਕੰਮ ਕੀ ਕਰਦਾ ਸੀ ਬੇਸਿਕਲੀ?
ਇਹ ਮਿੱਟੀ ਦਾ ਕੰਮ ਕਰਦਾ ਸੀ, ਟਰਾਲੀ ਟਰੂਲੀ ਵੀ ਰੱਖੀ ਹੋਈ ਸੀ ਉਹਨੇ।
ਅੱਛਾ, ਜਿਹੜਾ ਨਾਲ ਬੰਦਾ ਸੀ ਉਹ ਵੀ ਇਹਦਾ ਕੋਈ?
ਉਹ ਵੀ ਇਹਦੇ ਨਾਲ ਕਹਿੰਦੇ ਕੰਮ ਕਰਦਾ ਸੀਗਾ ਪਹਿਲਾਂ ਤੇ ਉਹਦਾ ਘਰ ਆਣਾ ਜਾਣਾ ਸੀਗਾ।
ਅਗਲੀ ਵੱਡੀ ਖਬਰ ਸਾਹਮਣੇ ਆਈ ਹੈ ਪਾਕਿਸਤਾਨੀ ਜਾਸੂਸ ਦੇ ਨਾਲ। ਆਪ ਜੀ ਨੂੰ ਪਤਾ ਹੀ ਹੈ ਕਿ ਕਾਫੀ ਦਿਨਾਂ ਤੋਂ ਪਾਕਿਸਤਾਨੀ ਜਾਸੂਸ ਪਕੜੇ ਜਾ ਰਹੇ ਹਨ ਪੰਜਾਬ ਦੇ ਵੱਖੋ-ਵੱਖ ਸ਼ਹਿਰਾਂ ਦੇ ਵਿੱਚੋਂ। ਤਾਂ ਹੁਣ ਅਜਿਹੀ ਹੀ ਖਬਰ ਸਾਹਮਣੇ ਆਈ ਹੈ ਜਲੰਧਰ ਸ਼ਹਿਰ ਤੋਂ। ਜਲੰਧਰ ਸ਼ਹਿਰ ਦੇ ਭਾਰਗਵ ਕੈਂਪ ਵਿੱਚ ਅਵਤਾਰ ਨਗਰ ਹੈ। ਅਵਤਾਰ ਨਗਰ ਦੇ ਵਿੱਚ ਇੱਕ ਮੁਰਤਜ਼ਾ ਅਲੀ ਨਾਮ ਦਾ ਵਿਅਕਤੀ ਰਹਿੰਦਾ ਸੀ, ਜਿਸ ਦੀ ਭਾਲ ਗੁਜਰਾਤ ਦੀ ਪੁਲਿਸ ਕਰ ਰਹੀ ਸੀ। ਗੁਜਰਾਤ ਦੀ ਪੁਲਿਸ ਪੰਜਾਬ ਵਿੱਚ ਜਲੰਧਰ ਵਿੱਚ ਆ ਕੇ ਇਸ ਦੇ ਬਾਰੇ ਪੁਲਿਸ ਨਾਲ ਵਿਚਾਰ ਸਾਂਝੇ ਕਰਦੀ ਹੈ ਅਤੇ ਜਲੰਧਰ ਪੁਲਿਸ ਅਤੇ ਗੁਜਰਾਤ ਪੁਲਿਸ ਦੋਨੋਂ ਮਿਲ ਕੇ ਇਹ ਕਾਰਵਾਈ ਕਰਦੀਆਂ ਨੇ, ਜੁਆਇੰਟ ਆਪਰੇਸ਼ਨ ਕਰਦੀਆਂ ਨੇ, ਜਿਸ ਦੇ ਤਹਿਤ ਪਾਕਿਸਤਾਨੀ ਜਾਸੂਸ ਮੁਰਤਜ਼ਾ ਅਲੀ ਕਾਬੂ ਕੀਤਾ ਜਾਂਦਾ ਹੈ। ਮੈਂ ਆਪ ਜੀਆਂ ਨੂੰ ਦੱਸਣਾ ਚਾਹਾਂਗਾ ਕਿ ਇਹ ਮੁਰਤਜ਼ਾ ਅਲੀ ਹਿੰਦੁਸਤਾਨ ਦੇ ਸਾਰੇ ਚੈਨਲ ਤੋਂ, ਜੋ ਵੀਡੀਓ ਚੈਨਲ ਨੇ, ਨਿਊਜ਼ ਚੈਨਲ ਨੇ, ਉਹਨਾਂ ਸਾਰਿਆਂ ਤੋਂ ਜਾਣਕਾਰੀ ਇਕੱਠੀ ਕਰਦਾ ਸੀ ਅਤੇ ਇਸ ਦੀ ਇੱਕ ਵਿਸ਼ੇਸ਼ ਐਪ ਬਣਾਈ ਹੋਈ ਸੀ, ਜਿਸ ਦੇ ਜ਼ਰੀਏ ਖਬਰ ਪਾਕਿਸਤਾਨੀ ਆਈਐਸਆਈ ਦੀ ਖੂਫੀਆ ਏਜੰਸੀ ਨੂੰ ਦਿੰਦਾ ਸੀ, ਜਿਸ ਦੇ ਨਾਲ ਹਿੰਦੁਸਤਾਨ ਦਾ ਬਹੁਤ ਵੱਡਾ ਨੁਕਸਾਨ ਹੋ ਸਕਦਾ ਸੀ। ਹੁਣ ਦੇਖਦੇ ਹਾਂ ਕਿ ਇਸ ਤੇ ਕੀ ਕਾਰਵਾਈ ਕੀਤੀ ਜਾਵੇਗੀ। ਆਓ ਪੁਲਿਸ ਦੀ ਜ਼ੁਬਾਨੀ ਇਸ ਦੇ ਬਾਰੇ ਸੁਣਦੇ ਹਾਂ।
ਪੁਲਿਸ ਕੱਲ੍ਹ ਸਾਡੇ ਕੋਲ ਆਈ ਸੀ ਹੈਲਪਲਾਈਨ ਵਾਸਤੇ ਕਿ ਉਹਨਾਂ ਨੂੰ ਕੋਈ ਇੱਥੇ ਸਾਡੇ ਇਲਾਕੇ ਵਿੱਚ ਅਵਤਾਰ ਨਗਰ ਸਾਈਡ ਤੇ ਕੋਈ ਮੁਰਤਜ਼ਾ ਅਲੀ ਨਾਮ ਦਾ ਬੰਦਾ ਰਹਿੰਦਾ, ਤੇ ਉਹਨੂੰ ਰਾਉਂਡ ਅਪ ਕਰਨ ਆਏ ਸੀਗੇ ਤੇ ਉਹਦੇ ਖਿਲਾਫ ਉੱਥੇ FIR ਦਰਜ ਹੈ 379, 420, IT Act plus Copyright Act। ਇਹਦੇ ਬਾਰੇ ਪਤਾ ਲੱਗਾ ਕਿ ਉਹਨਾਂ ਨੇ ਦੱਸਿਆ ਕਿ ਇਹ ਕੋਈ ਜੀਓ ਹੌਟਸਟਾਰ ਕੰਪਨੀ ਹੈ, ਉਹਦੇ ਜਿਹੜੀ ਗੇਮਸ ਵਗੈਰਾ ਚੱਲਦੀਆਂ ਇੱਥੇ, ਤੇ ਉਹਨੂੰ ਉਹ ਕਾਪੀ ਕਰਕੇ ਉਹਦੇ ਸਿਗਨਲ ਜਾਂ ਉਹਦੀ ਕੀ ਤਿਆਰ ਕਰਕੇ ਕੁਛ ਇਸ ਤਰ੍ਹਾਂ ਕੋਈ ਉਹਦੇ ਖਿਲਾਫ FIR ਦਰਜ ਹੈ। ਗੁਜਰਾਤ CID crime Gandhinagar Gujarat, ਉੱਥੋਂ ਦੀ ਪੁਲਿਸ ਆਈ ਸੀ। ਇਹ ਆਪਣੇ ਅਵਤਾਰ ਨਗਰ ਚ ਰਹਿ ਰਿਹਾ ਸੀ ਔਨ ਰੈਂਟ, ਬਾਕੀ ਇਹ ਨਹੀਂ ਪਤਾ ਵੀ ਕਦੋਂ ਤੋਂ, ਕਿੰਨੀ ਚਿਰ ਤੋਂ ਰਹਿ ਰਿਹਾ।
ਅਗਲੀ ਵੱਡੀ ਖਬਰ ਸਾਹਮਣੇ ਆਈ ਹੈ ਅੰਮ੍ਰਿਤਪਾਲ ਦੀ। ਇਹ ਅੰਮ੍ਰਿਤਪਾਲ ਝੂਠਾ ਪੁਲਿਸ ਵਾਲਾ ਬਣ ਕੇ ਲੋਕਾਂ ਕੋਲੋਂ ਪੈਸੇ ਠੱਗਦਾ ਸੀ। ਇਹ ਲੋਕਾਂ ਨੂੰ ਕਹਿੰਦਾ ਸੀ ਕਿ ਮੇਰੀ ਡੀਐਸਪੀ ਦੇ ਨਾਲ ਦੋਸਤੀ ਹੈ, ਡੀਐਸਪੀ ਕੋਲ ਕਿਸੇ ਦੀ ਕਿਸੇ ਕੇਸ ਦੀ ਇਨਕੁਆਇਰੀ ਚੱਲਦੀ ਸੀ, ਤਾਂ ਇਹ ਉਹਨਾਂ ਨੂੰ ਜਾ ਕੇ ਕਹਿੰਦਾ ਹੈ ਕਿ ਡੀਐਸਪੀ ਨਾਲ ਮੇਰੀ ਦੋਸਤੀ ਹੈ, ਤੁਹਾਡਾ 6,80,000 ਰੁਪਈਆ ਲੱਗੇਗਾ ਅਤੇ ਤੁਹਾਡੇ ਕੇਸ ਦਾ ਨਿਬੇੜਾ ਹੋ ਜਾਵੇਗਾ। ਪਰ ਜਦੋਂ ਉਹਨਾਂ ਦੇ ਕੇਸ ਦਾ ਨਿਬੇੜਾ ਨਹੀਂ ਹੁੰਦਾ, ਉਹ 6 ਲੱਖ ਵੀ ਦੇ ਦਿੰਦੇ ਹਨ, ਤਾਂ ਉਹ ਥਾਣੇ ਵਿੱਚ ਪੇਸ਼ ਹੁੰਦੇ ਹਨ, ਤਾਂ ਇਹ ਸਾਰਾ ਖੁਲਾਸਾ ਹੁੰਦਾ ਹੈ ਕਿ ਜੋ ਅੰਮ੍ਰਿਤਪਾਲ ਹੈ, ਇਸ ਦੇ ਕੋਲ ਪੁਲਿਸ ਦੀ ਵਰਦੀ ਵੀ ਹੈ, ਟੀ-ਸ਼ਰਟ ਵੀ ਹੈ, ਇੱਕ ਪਿਸਟਲ ਵੀ ਹੈ। ਆਓ ਤੁਹਾਨੂੰ ਲੋਕਾਂ ਦੀ ਜ਼ਬਾਨੀ ਸੁਣਾਉਂਦੇ ਹਾਂ ਕਿ ਕਿਸ ਤਰੀਕੇ ਨਾਲ ਇਸ ਨੇ ਠੱਗੀ ਮਾਰੀ ਸੀ ਅਤੇ ਸੀਨੀਅਰ ਪੁਲਿਸ ਅਧਿਕਾਰੀਆਂ ਤੋਂ ਵੀ ਇਸ ਬਾਰੇ ਜਾਣਕਾਰੀ ਲੈਂਦੇ ਹਾਂ।
ਇਹਦੇ ਵਿੱਚ ਜੀ ਅੰਮ੍ਰਿਤਪਾਲ ਨਾਂ ਦਾ ਨੌਜਵਾਨ ਆ ਤੇ ਇਹਦਾ ਬੇਸਿਕਲੀ ਮੋਡਸ ਆਪਰੈਂਡੀ ਇਹ ਸੀ ਵੀ ਇਹ ਆ ਕੇ ਪੁਲਿਸ ਵਾਲਿਆਂ ਨਾਲ ਫੋਟੋਆਂ ਖਿਚਾਉਂਦਾ ਸੀ। ਉਸ ਤੋਂ ਬਾਅਦ ਪੁਲਿਸ ਵਾਲਿਆਂ ਦੇ ਨਾਂ ਤੇ ਠੱਗੀ ਮਾਰਨੀ, ਉਹਨਾਂ ਤੋਂ, ਆਮ ਬੰਦਿਆਂ ਤੋਂ ਨਜਾਇਜ਼ ਫੇਵਰ ਲੈਣੇ। ਇਹ ਜਦੋਂ ਗੱਲ ਜੀ ਸਾਡੇ ਸਾਹਮਣੇ ਆਈ, ਇੱਕ ਜਿਹੜਾ ਮਾਮਲਾ ਸੀ 6,80,000 ਰੁਪਏ ਦਾ, ਇੱਕ ਇਨਕੁਆਇਰੀ ਚੱਲ ਰਹੀ ਸੀ ਸਾਡੇ ਡੀਐਸਪੀ ਸਾਹਿਬ ਕੋਲ, ਉਹਨਾਂ ਦੇ ਨਾਂ ਤੇ ਇਹਨੇ 6,80,000 ਰੁਪਏ ਦੀ ਠੱਗੀ ਮਾਰੀ। ਉਹ ਬੰਦੇ ਸਾਡੇ ਕੋਲ ਆਏ, ਜਿਹਦੇ ਉੱਤੇ ਆਪਾਂ ਮੁਕੱਦਮਾ ਨੰਬਰ 84 ਦਰਜ ਕੀਤਾ। ਫਿਰ ਜਦੋਂ ਆਪਾਂ ਹੋਰ ਘੋਖ ਕੀਤੀ ਇਸ ਗੱਲ ਦੀ, ਤਾਂ ਸਾਨੂੰ ਪਤਾ ਲੱਗਾ ਇਹਦੇ ਖਿਲਾਫ ਇੱਕ ਹੋਰ ਪੜਤਾਲ ਚੱਲ ਰਹੀ ਹੈ ਆਲਰੇਡੀ ਡੀਐਸਪੀ ਸਾਹਿਬ ਕੋਲ ਆਪਣੀ। ਉਹਦੇ ਉੱਤੇ ਆਪਾਂ ਇੱਕ ਹੋਰ ਮੁਕੱਦਮਾ, ਮੁਕੱਦਮਾ ਨੰਬਰ 102, ਉਹ ਵੀ ਠੱਗੀ ਦਾ, 420 ਦਾ ਦਰਜ ਕੀਤਾ ਗਿਆ। ਤੇ ਮੇਰੀ ਇਹੀ ਅਪੀਲ ਹੈ ਸਾਰੇ ਸੰਗਰੂਰ ਵਾਸੀਆਂ ਨੂੰ ਵੀ ਅਮੂਮਨ ਕਾਫੀ ਬੰਦੇ ਸਾਡੇ ਨਾਲ ਆ ਕੇ ਫੋਟੋਆਂ ਖਿਚਾ ਜਾਂਦੇ ਆ। ਸਾਡੀ ਪਬਲਿਕ ਡੀਲਿੰਗ ਪੁਲਿਸ ਨੂੰ, ਕਿਉਂਕਿ ਆਮ ਲੋਕਾਂ 'ਚ ਵਿਚਰਨਾ ਪੈਂਦਾ, ਸਾਡੀ ਪਬਲਿਕ ਡੀਲਿੰਗ ਬਹੁਤ ਜ਼ਿਆਦਾ ਹੁੰਦੀ ਹੈ। ਤੇ ਸਿਰਫ ਫੋਟੋ ਦੇ ਆਧਾਰ ਤੇ, ਕਿਸੇ ਨੇ ਸਾਡੇ ਨਾਲ ਫੋਟੋ ਖਿਚਾਈ ਹੈ, ਉਹਦੇ ਆਧਾਰ ਤੇ ਇਹ ਯਕੀਨ ਨਾ ਕਦੀ ਕਰਨ ਵੀ ਇਹ ਸਾਡਾ ਨਜ਼ਦੀਕੀ ਹੈ, ਕਰੀਬੀ ਹੈ। ਦੂਸਰਾ, ਮੇਰੇ ਇਹੋ ਜਿਹੇ ਅਨਸਰਾਂ ਨੂੰ ਬਹੁਤ ਸਖਤ ਮੈਸੇਜ ਹੈ ਵੀ ਜੇ ਕੋਈ ਸਾਡੇ ਨਾਂ ਤੇ ਫੇਵਰ ਲੈ ਰਹੇ ਹੋ ਜਾਂ ਇੱਦਾਂ ਦਾ ਕੋਈ ਕੰਮ ਕਰ ਰਹੇ ਹੋ ਤੇ ਆਪਣਾ ਵਾਚ ਲਓ, ਨਹੀਂ ਤਾਂ ਬਹੁਤ ਸਖਤ ਕਾਰਵਾਈ ਕੀਤੀ ਜਾਏਗੀ। ਤੇ ਸੰਗਰੂਰ ਵਾਸੀਆਂ ਨੂੰ ਇਹ ਅਪੀਲ ਹੈ ਕਿ ਸਾਡੇ ਨਾਂ ਤੇ ਕੋਈ ਵੀ ਪੈਸੇ ਦੀ ਜਾਂ ਕਿਸੇ ਵੀ ਤਰ੍ਹਾਂ ਦੀ ਮੰਗ ਕਰੇ, ਸੰਗਰੂਰ ਪੁਲਿਸ ਬਹੁਤ ਹੀ ਨਾਨ ਕਰਪਟ ਤੇ ਬਹੁਤ ਹੀ ਸਿੱਧੇ ਚਾਲ ਚੱਲਣ ਦੀ ਪੁਲਿਸ ਹੈ, ਤੇ ਸਾਨੂੰ ਆ ਕੇ ਦੱਸਿਆ ਜਾਏ, ਸਾਨੂੰ ਐਸਐਸਪੀ ਸਾਹਿਬ ਨੂੰ ਸਿੱਧਾ ਆ ਕੇ ਦੱਸਿਆ ਜਾਏ, ਆਪਾਂ ਉੱਤੇ ਜ਼ਰੂਰ ਬਣਦੀ ਕਾਰਵਾਈ ਕਰਾਂਗੇ।
ਵੱਡੀ ਖਬਰ ਸਾਹਮਣੇ ਆਈ ਹੈ ਭਾਦਸੋਂ ਸ਼ਹਿਰ ਦੇ ਵਿੱਚੋਂ। ਭਾਦਸੋਂ ਸ਼ਹਿਰ ਦੇ ਥਾਣੇ ਦੇ SHO Jaspreet Singh ਨੂੰ ਮੁਅੱਤਲ ਕਰ ਦਿੱਤਾ ਗਿਆ ਹੈ। ਇਸ ਦੀ ਜਾਣਕਾਰੀ ਪਟਿਆਲਾ ਦੇ ਐਸਐਸਪੀ ਵਰੁਣ ਸ਼ਰਮਾ ਨੇ ਦਿੱਤੀ। ਉਹਨਾਂ ਕਿਹਾ ਕਿ ਇਸ SHO ਖਿਲਾਫ ਕਾਫੀ ਸ਼ਿਕਾਇਤਾਂ ਸਨ, ਨੌਲੇਜ ਵਿੱਚ ਆਇਆ ਸੀ ਕਿ ਇਹ SHO ਨਾ ਤਾਂ ਲੋਕਾਂ ਦੇ ਕਹੇ ਤੇ ਕੋਈ ਕੰਮ ਕਰਦਾ ਹੈ, ਉਹਨਾਂ ਦੀਆਂ ਜੈਨੂਇਨ ਪ੍ਰੋਬਲਮਸ ਨਹੀਂ ਸੁਣਦਾ ਹੈ ਅਤੇ ਨਸ਼ੇ ਦੇ ਖਿਲਾਫ ਵੀ ਕੋਈ ਵਿਸ਼ੇਸ਼ ਕਾਰਵਾਈ ਨਹੀਂ ਕੀਤੀ ਗਈ ਸੀ ਇਸ SHO ਵੱਲੋਂ। ਉਹਨਾਂ ਇਹ ਵੀ ਕਿਹਾ ਕਿ ਇਸ ਦੇ ਨਾਲ ਨਾਲ ਹੋਰ ਵੀ ਜੋ ਪੁਲਿਸ ਆਫੀਸਰ ਨੇ, ਜੋ ਲੋਕਾਂ ਦੀਆਂ ਗੱਲਾਂ ਨਹੀਂ ਸੁਣਦੇ, ਜੈਨੂਇਨ ਕੰਮ ਨਹੀਂ ਕਰਦੇ ਜਾਂ ਫਿਰ ਅਸੀਂ ਕਹਿ ਲਈਏ ਕਿ ਨਸ਼ੇ ਤੇ ਕਾਰਵਾਈ ਨਹੀਂ ਕਰਦੇ, ਉਹਨਾਂ ਸਾਰਿਆਂ ਦੇ ਨਾਲ ਹੀ ਇੰਜ ਹੀ ਹੋਵੇਗਾ ਜਿਵੇਂ SHO Jaspreet Singh ਦੇ ਨਾਲ ਹੋਇਆ ਹੈ। ਇਹਨਾਂ ਨੂੰ ਮੁਅੱਤਲ ਕਰ ਦਿੱਤਾ ਗਿਆ ਹੈ।